ਇਹ ਮੇਰੇ ਨਾਲ ਨੇ ਆਤਮਾ ਸਿੰਘ, ਅ, ਸ਼ੇਰੇ ਪੰਜਾਬ ਕਿਸਾਨ ਯੂਨੀਅਨ ਜ਼- ਜ਼ਿਲ੍ਹਾ ਪ੍ਰਧਾਨ ਨੇ, ਔਰ ਇਹ ਮੇਰੇ ਸਾਥੀ ਹੋਰ ਨੇ ਨਾਲ ਬੈਠੇ। ਇਹ ਉਹ ਲੜਾਈ ਆ ਜਿਹੜੀ ਅਸੀਂ ਆਪਣੇ ਹੱਕਾਂ ਵਾਸਤੇ ਲੜ ਰਹੇ ਹਾਂ, ਪੂਰੇ ਦੇਸ਼ ਦੇ ਹੱਕਾਂ ਵਾਸਤੇ, ਕਿ ਜਿੱਥੇ ਜਿੱਥੇ ਕਿਸਾਨਾਂ ਨੂੰ ਐਮਐਸਪੀ ਨਹੀਂ ਮਿਲ ਰਹੀ ਜਾਂ ਜਿਹੜੀਆਂ ਸਾਡੇ ਨਾਲ ਲੁੱਟਾਂ ਖਸੁੱਟਾਂ ਹੋ ਰਹੀਆਂ ਨੇ ਪੂਰੇ ਦੇਸ਼ ਦੇ ਵਿੱਚ ਕਿਸਾਨਾਂ ਮਜ਼ਦੂਰਾਂ ਦੀਆਂ, ਉਹ ਲੜਾਈ ਲੜ ਰਹੇ ਹਾਂ ਔਰ ਇਸ ਤਰ੍ਹਾਂ ਹੀ ਆਪਾਂ ਲੜਦੇ ਰਵਾਂਗੇ। ਸਾਰੇ ਅਹ, ਬੇਨਤੀ ਹੈ ਸਾਰੇ ਪੰਜਾਬ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ ਕਿ ਵੱਧ ਤੋਂ ਵੱਧ ਅੰਦੋਲਨਾਂ ਦੇ ਸਾਥ ਦਿਆ ਕਰੋ, ਤਾਂ ਕਿ ਜਿੰਨ- ਆਪਾਂ ਨੂੰ ਗਿਆਰਾਂ ਮਹੀਨੇ ਲੱਗ ਗਏ ਸਰਕਾਰ ਨੂੰ ਮੀਟਿੰਗ ਤੇ ਬੁਲਾਉਣ ਵਾਸਤੇ। ਜੇ ਤੁਸੀਂ ਸਾਰੇ ਸਾਥ ਦਿੰਦੇ ਤੇ ਇੱਕ ਮਹੀਨੇ ਸਰਕਾਰ ਜਿਹੜੀ ਆ ਗੋਡਿਆਂ ਭਰਨੇ ਆ ਜਾਂਦੀ, ਸਾਡੀਆਂ ਮੰਗਾਂ ਮੰਨਦੀ ਆ। ਸੋ ਅਗਰ ਆਪਾਂ ਸਾਰੇ ਏਕਤਾ ਨਾਲ ਚੱਲਾਂਗੇ ਔਰ ਆਪਣੀ ਜਿੱਤ ਜਿਹੜੀ ਹੈ ਪੱਕੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।